ਇਹ ਤਸਵੀਰ ਅਮਰੀਕਾ 'ਚ ਇੱਕ ਹਿੰਦੂ ਮੰਦਿਰ ਦੀ ਹੈ, ਜਿਸ ਤੇ ਭਾਰਤ ਵਿਰੋਧੀ ਨਾਅਰੇ ਲਿਖੇ ਗਏ ਨੇ। ਅਮਰੀਕਾ ਦੇ California ਦੇ ਵਿੱਚ Newark 'ਚ ਕੱਟੜਪੰਥੀਆਂ ਨੇ ਹਿੰਦੂ ਮੰਦਿਰ ਨੂੰ ਨਿਸ਼ਾਨਾ ਬਣਾਇਆ ਹੈ। ਇੱਥੇ ਕੁਝ ਲੋਕਾਂ ਨੇ ਇੱਕ ਮੰਦਿਰ 'ਚ ਭੰਨਤੋੜ ਕੀਤੀ ਤੇ ਬਾਅਦ ਦੇ ਵਿੱਚ ਮੰਦਿਰ ਦੀ ਕੰਧ ਤੇ ਭਾਰਤ ਵਿਰੋਧੀ ਨਾਅਰੇ ਲਿਖ ਦਿੱਤੇ। ਇਸ ਘਟਨਾ ਦਾ California ਪੁਲਿਸ ਨੇ ਨੋਟਿਸ ਲਿਆ ਅਤੇ ਮਾਮਲੇ 'ਚ ਜਾਂਚ ਬਿਠਾ ਦਿੱਤੀ ਗਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਿਕ ਜਿਸ ਮੰਦਿਰ ਤੇ ਨਾਅਰੇ ਲਿਖੇ ਗਏ ਨੇ, ਉਹ ਵਾਸ਼ਿੰਗਟਨ ਡੀਸੀ ਤੋਂ ਸੌ ਕਿਲੋਮੀਟਰ ਦੂਰ ਹੈ। ਹਿੰਦੂ ਅਮਰੀਕੀ ਫਾਊਂਡੇਸ਼ਨ ਨੇ ਸੋਸ਼ਲ ਮੀਡੀਆ ਤੇ ਇਸ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਮੰਦਿਰ ਦੇ ਬੋਰਡ ਤੇ ਵੀ ਭਾਰਤ ਵਿਰੋਧੀ ਚਿੱਤਰਕਾਰੀ ਕੀਤੀ ਗਈ ਹੈ। ਹਿੰਦੂ ਅਮਰੀਕੀ ਸੰਸਥਾਨ ਨੇ ਇਸ ਘਟਨਾ ਦੀ ਹੇਟ ਕ੍ਰਾਈਮ ਯਾਨੀ ਕਿ ਨਫ਼ਰਤੀ ਅਪਰਾਧ ਦੇ ਤੌਰ ਤੇ ਜਾਂਚ ਦੀ ਮੰਗ ਕੀਤੀ ਹੈ। ਕੱਟੜਪੰਥੀਆਂ ਨੇ ਮੰਦਿਰ ਦੀ ਕੰਧ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ ਵੀ ਅਪਸ਼ਬਦ ਲਿਖੇ ਨੇ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ 'ਚ ਅਗਸਤ 'ਚ ਖਾਲਿਸਤਾਨੀਆਂ ਨੇ ਲక్ష్ਮੀ ਨਾਰਾਇਣ ਮੰਦਿਰ 'ਚ ਭੰਨਤੋੜ ਕੀਤੀ ਸੀ ਅਤੇ ਉਸ ਦੇ ਮੁੱਖ ਦਰਵਾਜ਼ੇ ਤੇ ਪੋਸਟਰ ਚਿਪਕਾਏ ਸਨ। ਇਸ ਮੰਦਿਰ ਦੇ ਵਿੱਚ ਅਪ੍ਰੈਲ ਦੋ ਹਜ਼ਾਰ ਪੰਦਰਾਂ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪ੍ਰਾਰਥਨਾ ਕੀਤੀ ਸੀ। ਪੋਸਟਰ ਤੇ ਖਾਲਿਸਤਾਨੀ ਲੀਡਰ ਹਰਦੀਪ ਸਿੰਘ ਨਿੱਜਰ ਦੀ ਤਸਵੀਰ ਵੀ ਲੱਗੀ ਹੋਈ ਸੀ ਅਤੇ ਹੁਣ ਅਮਰੀਕਾ ਤੋਂ ਵੀ ਹੇਟ ਕ੍ਰਾਈਮ ਦਾ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਹੈ।